ਨਾਸਤਿਕ ਲੋਗਾਂ ਦੇ ਉਹ ਕਹਿੰਦੇ ਨੇ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਧਨ ਦੀ ਲੋੜ ਹੈ ਧਰਮ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਮਕਾਨ ਚਾਹੀਦਾ ਰੈਣੋ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਇੰਜ ਕਹਿੰਦੇ ਤਾਂ ਇੰਜ ਕਹਿੰਦੇ ਪਦਾਰਥ ਚਾਹੀਦਾ ਹੈ ਪਰਮਾਤਮਾ ਦੀ ਵੀ ਲੋੜ ਹੈ ਕਹਿੰਦੇ ਐਸਾ ਮੈ ਸੋਚ ਨਹੀਂ ਆਉਂਦਾ ਐਸਾ ਕੁਝ ਮੈਂ ਸੋਚ ਨਹੀਂ ਹਾਂ ਐਸਾ ਕਹਿ ਰਹੇ ਨੇ ਔਰ ਜਦ ਉਹ ਇਹ ਦਲੀਲ ਦਿੰਦੇ ਨੇ ਪਰਮਾਤਮਾ ਤੋਂ ਬਿਨਾ ਪਸ਼ੂ ਜੀ ਸਕਦੇ ਨੇ ਬਨਸਪਤੀ ਜੀ ਸਕਦੀ ਹੈ ਕੀੜੇ ਮਕੌੜੇ ਜੀ ਸਕਦੇ ਨੇ ਮਨੁੱਖ ਵੀ ਜੀ ਕਿ ਲੋੜ ਹੈ ਮਨੁੱਖ ਨੂੰ ਪਰਮਾਤਮਾ ਦੀ ਕੀ ਲੋੜ ਹੈ ਕਦਨ ਅੱਖਾਂ ਦੀ ਕੁਝ ਲੋੜ ਹੈ ਕੰਨਾਂ ਦੀ ਲੋੜ ਹੈ ਜ਼ੁਬਾਨ ਦੀ ਲੋੜ ਹੈ ਨਾਸਕਾ ਦੀ ਲੋੜ ਹੈ ਖਲੜੀ ਦੀ ਲੋੜ ਹੈ ਇਹ ਕੁਝ ਮੰਗਦੇ ਐ ਅੱਖਾਂ ਕੁਝ ਵੇਖਣ ਨੂੰ ਮੰਗਦੀਆਂ ਨੇ ਕੰਨ ਕੁਝ ਸੁਣਨ ਨੂੰ ਮੰਗਦੇ ਨੇ ਰਸਨਾ ਕੁਝ ਖਾਣ ਸਵਾਦ ਲੈਣ ਨੂੰ ਮੰਗਦੀ ਖਲੜੇ ਕੁਝ ਸਪਰਸ਼ ਕਰਨ ਨੂੰ ਮੰਗਦੀ ਹੈ ਐਸਾ ਤੇ ਕਿਦਰੇ ਵੀ ਨਹੀਂ ਜਾਪਦਾ ਕਿ ਪ੍ਰਮਾਤਮਾ ਦੀ ਕੋਈ ਇੰਦਰਾ ਮੰਗ ਕਰਦਾ ਤੇ ਪ੍ਰਮਾਤਮਾ ਦੀ ਲੋੜ ਹੋਵੇ ਐਸਾ ਦਿਖਾਈ ਨਹੀਂ ਦਿੰਦਾ ਉਹ ਦੋ ਦਲੀਲਾਂ ਦਿੰਦੇ ਨੇ ਨਾਸਤਕ ਦਾ ਨਾਸਤਕ ਸਾਰੀ ਦੁਨੀਆ ਚੋਂ ਇਹਨਾਂ ਦਾ ਬੜਾ ਭਾਰੀ ਪ੍ਰਭਾਵ ਹੈ ਇਹ ਵੀ ਮੈਂ ਅਰਜ਼ ਕਰਦਾ ਹਾਂ ਉਹ ਕਹਿੰਦੇ ਨੇ ਅਸਾਂ ਤੇ ਕਿਦਰੇ ਵੀ ਮਹਿਸੂਸ ਨਹੀਂ ਹੁੰਦਾ ਕਿ ਮਨੁੱਖ ਨੂੰ ਪਰਮਾਤਮਾ ਦੀ ਲੋੜ ਹੈ ਪਦਾਰਥਾਂ ਦੀ ਲੋੜ ਹੈ ਪਦਾਰਥਾਂ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਉਹ ਕਹਿੰਦੇ ਨੇ ਪਰਮਾਤਮਾ ਤੋਂ ਬਿਨਾ ਜੀ ਸਕਦੇ ਹਨ ਪਰਵਾਰ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਨਿਰੰਕਾਰ ਤੋਂ ਬਿਨਾ ਜੀ ਸਕਦੇ ਹਾਂ ਧਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਚਾਰ ਕਦਮ ਵੀ ਨਹੀਂ ਚੱਲ ਸਕਦੇ ਧਰਮ ਤੋਂ ਬਿਨਾ ਚੱਲ ਸਕਦੇ ਹਾਂ ਜੀ ਸਕਦੇ ਹਾਂ ਇਹ ਬੜੀਆਂ ਭਾਰੀਆਂ ਪਰਬਲ ਦਲੀਲਾਂ ਨੇ ਉਹ ਕਹਿੰਦੇ ਨੇ ਸਕੂਲ ਚਾਹੀਦੇ ਨੇ ਵਿਦਿਆਲੇ ਚਾਹੀਦੇ ਨੇ ਕਾਲਜ ਚਾਹੀਦੇ ਨੇ ਰਹਿਣ ਨੂੰ ਮਕਾਨ ਚਾਹੀਦੇ ਨੇ ਮੰਦਿਰ ਮਸਜਿਦ ਗੁਰਦੁਆਰੇ ਨਹੀਂ ਚਾਹੀਦੇ ਚਰਚ ਨਹੀਂ ਚਾਹੀਦੇ ਇਹ ਦੇ ਫਜ਼ੂਲ ਸਮਾਂ ਬਰਬਾਦ ਕਰਨਾ ਹੈ ਧਨ ਬਰਬਾਦ ਕਰਨਾ ਹੈ ਐਸੀ ਪਰਬਰ ਉਹ ਦਲੀਲ ਲੈਂਦੇ ਨੇ ਔਰ ਕਹਿੰਨ ਦੱਸੋ ਕਿਹੜੇ ਅੰਗ ਦੀ ਲੋੜ ਹੈ ਪਰਮਾਤਮਾ ਨੂੰ ਕਿਹੜੇ ਅੰਗ ਦੀ ਲੋੜ ਹੈ ਦੁਨੀਆ ਇਸ ਸੰਬੰਧ ਵਿੱਚ ਵੀ ਬਹੁਤ ਅੱਗੇ ਗਈ ਹੈ ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ ਕਿਉਂਕਿ ਬਹੁਤ ਸਾਰੀ ਦੁਨੀਆ ਦਾ ਇਹਨਾਂ ਗੱਲਾਂ ਨਾਲ ਤਾਲ ਮਿਲ ਬੈਠ ਜਾਂਦਾ ਹੈ ਵਰਜੰਦੇ ਇਸ ਵਾਸਤੇ ਹੈ ਬਾਜ਼ਾਰਾਂ ਦੇ ਵਿੱਚ ਭੀੜ ਹੈ ਘਰ ਦੇ ਵਿੱਚ ਪਰਿਵਾਰਾਂ ਦੀ ਭੀੜ ਹੈ ਕਰੀਬਨ ਕਰੀਬਨ ਧਾਰਮਿਕ ਮੰਦਰ ਤੇ ਸਾਰੀ ਦੁਨੀਆ ਦੇ ਵਿੱਚ ਉਜੜੇ ਹੋਏ ਨੇ ਉਜੜੇ ਹੋਏ ਨੇ ਯੂਰਪ ਦੇ ਜਿੰਨੇ ਚਰਚ ਨੇ ਬੁਥੇਰੇ ਨੂੰ ਤਾਲੇ ਲੱਗ ਗਏ ਨੇ 70% ਗੁਰਦੁਆਰੇ ਇੰਗਲੈਂਡ ਦੇ ਵਿੱਚ ਚਰਚ ਖਰੀਦ ਕੇ ਬਣਾਏ ਗਏ ਨੇ ਚਰਚ ਦੇ ਅੰਦਰ ਬਣੇ ਨੇ ਪਾਦਰੀਆਂ ਨੇ ਚਰਚ ਵੇਚ ਦਿੱਤੇ ਨੇ ਦੇਨ ਮੇਨਟੇਨੈਂਸ ਤੇ ਜੋ ਖਰਚਾ ਹੈ ਉਹ ਵੀ ਨਹੀਂ ਹੈ ਕਿਵੇਂ ਚਲਾਈਏ ਬਹੁਤ ਸਾਰੇ ਕੀਮਤੀ ਚਰਚ ਰਾਤ ਨੂੰ ਦੀਆ ਵੱਤੇ ਵੀ ਕੋਈ ਨਹੀਂ ਤਾਲੇ ਲੱਗੇ ਆ ਇੰਗਲੈਂਡ ਦਾ ਬੜਾ ਇੱਕ ਇਤਿਹਾਸਿਕ ਚਰਚ ਉਹ ਸਿੱਖਾਂ ਨੇ ਖਰੀਦਿਆ ਸੀ ਪਾਰਲੀਮੈਂਟ ਦੇ ਜ ਬੜੀ ਜੋ ਹੈ ਰੋਲਾ ਪਿਆ ਸੀ ਉੱਥੇ ਗੁਰਦੁਆਰਾ ਬਣਿਆ ਨਿਊਯਾਰਕ ਦਾ ਪਹਿਲਾ ਗੁਰਦੁਆਰਾ ਇਹ ਚਰਚ ਦੇ ਅੰਦਰ ਬਣਿਆ ਆ ਬਾਹਰ ਘ라스 ਲੱਗਿਆ ਆ ਅੰਦਰ ਹਜ਼ਰਤੀ ਇਸਾ ਦੀਆਂ ਤਸਵੀਰਾਂ ਨੇ ਪਾਦਰਗਿਆਂ ਨੇ ਚਰਚ ਬੀਜ ਦਿੱਤਾ ਚਰਚ ਤੇ ਉਜੜਦੇ ਜਾ ਰਹੇ ਨੇ ਭਾਰਤ ਦੇ ਵਿੱਚ ਮੰਦਰ ਉਜੜਦੇ ਜਾ ਰਹੇ ਨੇ ਟਲ ਖੜਕਣ ਵਾਲੇ ਪੁਜਾਰੀ ਵੀ ਹੋ ਗਏ ਨੇ 86 ਮੰਜ਼ਲਾ ਗੁਰਦੁਆਰਿਆਂ ਦੀਆਂ ਬਿਲਡਿੰਗਾਂ ਨੇ ਬੰਗਾਲ ਦੇ ਛਿਓਪੇ ਦੇ ਵਿੱਚ ਬਿਹਾਰ ਦੇ ਵਿੱਚ ਰਾਜਸਥਾਨ ਦੇ ਵਿੱਚ ਪੰਜਾਬ ਦੇ ਵਿੱਚ ਅੱਠ ਬੰਦੇ ਤੁਹਾਨੂੰ ਅੰਮ੍ਰਿਤ ਵੇਲੇ ਨਹੀਂ ਮਿਲਣਗੇ ਗੁਰਦੁਆਚ ਕਾਰਨ ਐਸਾ ਮਨੁੱਖ ਦੀ ਚੇਤਨਾ ਮਹਿਸੂਸ ਕਰਦੀ ਹੈ ਧਨ ਦੀ ਲੋੜ ਹੈ ਧਰਮ ਦੀ ਨਹੀਂ ਪਾਣੀ ਦੀ ਲੋੜ ਹੈ ਗੁਰਬਾਣੀ ਦੀ ਨਹੀਂ ਭੋਜਨ ਦੀ ਲੋੜ ਹੈ ਭਜਨ ਦੀ ਨਹੀਂ ਔਰ ਪ੍ਰਤੱਖ ਦਲੀਲ ਦੇਂਦੇ ਨੇ ਭੋਜਨ ਤੋਂ ਬਿਨਾ ਜੀਵਣਾ ਬੜਾ ਔਖਾ ਹੈ ਬੜਾ ਔਖਾ ਹੈ ਭਜਨ ਤੋਂ ਬਿਨਾ ਜੀ ਸਕਦੇ ਨਹੀਂ ਨਹੀਂ 4 ਦਿਨ ਵੈਗੁਰੂ ਵੈਗੁਰੂ ਕੀਤਾ ਤੇ ਕੀ ਘਟ ਜਾਂਦਾ ਹੈ 4 ਦਿਨ ਰੋਟੀ ਨਹੀਂ ਖਾਧੀ ਤੇ ਪਹਿ ਜਾਵਾਂਗੇ ਨਹੀਂ ਚੱਲ ਸਕਦਾ ਨਹੀਂ 4 ਦਿਨ ਗੁਰਮਾਨੀ ਦਾ ਪਾਠ ਕੀਤਾ ਤੇ ਕੀ ਹੋ ਜਾਣਾ ਹੈ ਤੇ 4 ਦਿਨ ਪਾਣੀ ਨਾ ਮਿਲੇ ਤੇ ਮਨੁੱਖ ਜ਼ਿੰਦਾ ਨਹੀਂ ਰਹਿ ਸਕਦਾ ਜੇ ਵਿਦੇਸ਼ ਧਨ ਨਹੀਂ ਹੈ ਤੇ ਜ਼ਮੀਨ ਤੇ 4 ਕਦਮ ਚੱਲਣਾ ਬੜਾ ਔਖਾ ਹੈ ਹਿਰਦੇ ਦੀ ਧਰਮ ਨਹੀਂ ਹੈ ਸਾਰੀ ਦੁਨੀਆ ਦਾ ਭਰਮਨ ਕਰ ਸਕਦੇ ਇਹ ਬੜੀਆਂ ਪਰਵੰਸਾਤਿਕ ਲੋਕਾਂ ਦੀਆਂ ਦਲੀਲਾਂ ਨੇ ਤੇ ਮੈਂ ਫਿਰ ਅਰਜ਼ ਕਰਾਂ ਧਰਮ ਪਰਮਾਤਮਾ ਵਾਕਈ ਸਤੰਦ ਦੀ ਲੋੜ ਨਹੀਂ ਮਨ ਦੀ ਲੋੜ ਹੈ ਤਨ ਦੀ ਲੋੜ ਹੈ ਪਦਾਰਥ ਮਨ ਦੀ ਲੋੜ ਹੈ ਪਰਮਾਤਮਾ ਤਨ ਦੀ ਲੋੜ ਹੈ ਪਰਵਾਰ ਪਾਣੀ ਮੰਦਿ ਲੋੜ ਹੈ ਨਿਰੰਕਾਰ ਗੁਰਵਾਨੀ ਤਨ ਨੂੰ ਧਨ ਮਿਲਦਾ ਜਾ ਰਿਹਾ ਹੈ ਮਨ ਨੂੰ ਧਰਮ ਨਹੀਂ ਮਿਲਦਾ ਜਾ ਰਿਹਾ ਇਹ ਹੀ ਕਾਰਨ ਹੈ ਬਾਰੋਂ ਮਨੁੱਖ ਸੰਪਨ ਹੁੰਦਾ ਜਾ ਰਿਹਾ ਹੈ ਅੰਦਰੋਂ ਕੰਗਾਲ ਹੁੰਦਾ ਜਾ ਰਿਹਾ ਹੈ ਬਾਰੋਂ ਧਨਵਾਨ ਹੁੰਦਾ ਜਾ ਰਿਹਾ ਹੈ ਅੰਦਰੋਂ ਮਫਲਿਸ ਹੁੰਦਾ ਜਾ ਰਿਹਾ ਹੈ ਛੋਟੀ ਦੇ ਧਨਾੜ ਛੋਟੀ ਦੇ ਅਮੀਰ ਬੰਦੇ ਵੀ ਅੰਦਰੋਂ ਮਹਾ ਗਰੀਬ ਤੇ ਮਫਲਿਸ ਨੇ ਕੁਝ ਵੀ ਨਹੀਂ ਨੇ बड़े-बड़े जोदीसे लोग तिनको व्यापे चिंता रो धन दे दुनिया जि जितना कोई वड्डा मलुक होवे समझ लेना मन दे तलते उतना ही दुखी है उतना ही दुखी मन दे तलते उतना ही छोटा है मन दे तलते उतना ही अदना है मन दे तलते उतना ही निमाना ते निताना है कुछ भी नहीं है बारो कोई बहुत वड्डा माला माल देसे ਅੰਦਰੋਂ ਕੰਗਾਲ ਹੈ ਕੰਗਾਲ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਨ੍ਹਾਂ ਦਾ ਪਾਵਨ ਸ਼ਹੀਦੀਪੁਰ ਗੁਰਬਨ ਪਰਸੋਂ ਹੈ ਤੁਸੀਂ ਮਨਾਣਾ ਉਹਨਾਂ ਦੇ ਅੱਗੇ ਕੁਝ ਸਿੱਖਾਂ ਨੇ ਬੇਨਤੀ ਕੀਤੀ ਸੀ ਪਾਤਸ਼ਾਹ ਇਹ ਭਗਤ ਜੋ ਧੰਨ ਗੁਰਗ੍ਰੰਥ ਸਾਹਿਬ ਜੀ ਮਹਾਰਾਜ ਦੇ ਜਿ ਬਿਰਾਜਮਾਨ ਹੈ ਕਬੀਰ ਹੈ ਨਾਮਦੇਵ ਹੈ ਸਦਣਾ ਹੈ ਸੈਨ ਹੈ ਇਹ ਤੇ ਅਤਿਅੰਤ ਮੁਫਲਿਸ ਕਈਆਂ ਦੇ ਘਰ ਦੋ ਵਕਤ ਦੀ ਰੋਟੀ ਨਹੀਂ ਕਈਆਂ ਕੋਲ ਢੰਗ ਦਾ ਕਪੜਾ ਨਹੀਂ ਕਈਆਂ ਕੋਲ ਸਿਰ ਛੁਪਾਣ ਵਾਸੇ ਢੰਗ ਦੀ ਕੁੱਲੀ ਵੀ ਕੋਈ ਨਹੀਂ ਐ ਤੁਸੀਂ ਇਕੱਠੇ ਕੀਤੇ ਨੇ ਇਹਨਾਂ ਦੀ ਬਾਣੀ ਪੜੀਏ ਇਹਨਾਂ ਦੇ ਬੋਲ ਪੜੀਏ ਗੁਰੂ ਅਰਜਨ ਦੇਵ ਜੀ ਦੇ ਦੋ ਸ਼ਲੋਕ ਨੇ ਬੜੇ ਧਿਆਨ ਨਾਲ ਸੁਣਨਾ ਸਾਹਿਬ ਕਹਿੰਦੇ ਨੇ ਸੇ ਨੰਗੇ ਨਹਿ ਨੰਗ ਮੱਲਾ ਪੰਜਵਾ ਲਖਣੇ ਦੀ ਬਾਣੀ ਹੈ ਸੇ ਨੰਗੇ ਨਹਿ ਨੰਗ ਭੁਖੇ ਲਖ ਨਾ ਭੁਖਿਆ ਠੀਕ ਹੈ ਨੰਗੇ ਨੇ ਫਿਰ ਵੀ ਢਕੇ ਹੋਏ ਨੇ ਜਿਹੜੇ ਬਹੁਤ ਸਾਰੇ ਢਕੇ ਹੋਏ ਨੇ ਫਿਰ ਵੀ ਨੰਗੇ ਕਹਿੰਦੇ ਨੇ ਦਿੱਲੀ ਦੀਆਂ ਗਲੀਆਂ ਦੇ ਵਿੱਚ ਇੱਕ ਸੂਫੀ ਫਕੀਰ ਸਰਮਤ ਨਗਨ ਘੁੰਮਦਾ ਸੀ ਨੰਗਾ ਘੁੰਮਦਾ ਸੀ ਇਹਨੂੰ ਪਕੜ ਕੇ ਉਸ ਵਕਤ ਦੇ ਸ਼ੈਨ ਸ਼ਾਹ ਹਿੰਦ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਪੇਸ਼ ਕੀਤਾ ਜੇ ਪਕੜ ਕੇ ਮੁਸ਼ਕਾ ਬਣ ਕੇ ਜਹਾਂ ਪਨਾਏ ਮੁਸਲਮ ਹੁੰਦਾ ਹੋਇਆ ਨੰਗਾ ਘੁੰਮਦਾ ਹੈ ਚਲੋ ਕੋ Hindu yogi sadhu hove nanga gome nage faqir hage ne unan vich Jainiyan da ik tabka nadan banda hai Digambari Jain dharm tene hisyan ch vanreya hoya hai Shwetambari e chitte kapde phendene mun te taki vi bande ne Pitambari e peele kapde phendene Digambari alag nange rehnde nahi kuch phende kuch vi nahi phende ਕੰਨਨ ਆਸਮਾਨ ਹੀ ਸਾਡਾ ਕਪੜਾ ਹੈ। ਔਰ ਧਰਤੀ ਹੀ ਸਾਡਾ ਬਿਸਤਰ ਹੈ। ਦਰਿਆਵਾਂ ਦਾ ਵਗਦਾ ਹੋਇਆ ਜਲ ਤੇ ਬਨਸਪਤੀ ਦੇ ਫੁੱਲ ਫਲ ਪੱਤੇ ਇਹ ਸਾਡਾ ਅਨ ਪਾਣੀ ਹੈ। ਛਨੂ ਕਿਸੇ ਦੀ ਮਥਾ ਜੀ ਨਹੀਂ। ਉਹ ਇੰਜ ਕੰਨਨ ਦਿਗੰਬਰੀ। ਪੇਸ਼ ਕੀਤਾ ਗਿਆ ਸਰਮਧਨ ਉਹ ਤੇ ਮੁਸਲਮ ਫਕੀਰ ਹੈ। ਜਹਾਂ ਪਨਾ ਲੱਗਣ ਘੁੰਮਦਾ। ਨੰਗਾ ਗੰਦਾ ਕਹਿੰਦੇ ਨੇ ਜਦ ਪੇਸ਼ ਕੀਤਾ ਗਿਆ ਨਾ ਤੇ ਸ਼ਰਮ ਔਰੰਗਜ਼ੇਬ ਨੂੰ ਵੀ ਆਈ ਬੇ ਨੰਗਾ ਇੱਕ ਬੜਾ ਕੀਮਤੀ ਦੋਸ਼ਾਲਾ ਔਰੰਗਜ਼ੇਬ ਨੇ ਪਹਿਨੇ ਹੋਇਆ ਸੀ ਉੱਪਰ ਓੜਿਆ ਹੋਇਆ ਸੀ ਸਰਦੀਆਂ ਦੇ ਦਿਨ ਸਨ ਲਾਇਆ ਇੱਕ ਸਿਪਾਹੀ ਨੂੰ ਕਹਿ ਦਿੱਤੇ ਪਾਦੋ ਉਸ ਦੋਸ਼ਾਲੇ ਨਾਲ ਸਿਪਾਹੀ ਨੇ ਫਕੀਰ ਸਰਮਦ ਨੂੰ ਢੱਕ ਦਿੱਤਾ ਸਰਮਦ ਕਹਿੰਦਾ ਜਹਾਂ ਬਣਾ ਤੁਸੀਂ ਆਪਣਾ ਕੀਮਤੀ ਦੁਸ਼ਾਲਾ ਮੈਨੂੰ ਦਿੱਤਾ ਹੈ ਮੇਰਾ ਤੰਡਕੇ ਪਰ ਜਿਤਨੇ ਐਲਕਾਰ ਬੈਠਣ ਤੇ ਤੁਸੀਂ ਤੁਹਾਡੇ ਅੱਗੋਂ ਅੱਗ ਦੀ ਅੰਗੇਠੀ ਵੀ ਬਖੀ ਹੋਈ ਹੈ ਸਰਦੀਆਂ ਦੇ ਦਿਨ ਪੁਰਾਣਾ ਜ਼ਮਾਨਾ دیਵਾਨੇ ਖਾਸ ਨੂੰ ਗਰਮ ਰੱਖਣਾ ਸੀ ਤਾਂ ਹਰ ਇੱਕ ਦੇ ਅਗੋਂ ਅੰਗੇਠੀ ਕੋਲੇ ਬਲ ਰਹੇ ਸਨ ਜਹਾਂ ਪਨਾ ਫਿਰ ਇੱਕ ਅੰਗੇਠੀ ਮੈਨੂੰ ਵੀ ਚਾਹੀਦੀ ਮੈਨੂੰ ਵੀ ਠੰਡ ਲੱਗਦੀ ਹੈ ਇਸ਼ਾਰਾ ਕੀਤਾ ਔਰੰਗਜ਼ੇਬ ਨੇ ਅੰਗੇਠੀ ਅਗੋਂ ਰੱਖ ਲਈ ਦੁਸ਼ਾਲਾ ਉਤਾਰ ਕੇ ਇਸ ਫਕੀਰ ਨੇ ਅੰਗੇਠੀ ਚ ਪਾ ਦਿੱਤੀ ਅਹਲਕਾਰ ਆਪੇ ਤੋਂ ਬਾਹਰ ਹੋਏ ਸ਼ਹਿਨशाह ਨੂੰ ਵੀ ਗੁੱਸਾ ਆਇਆ ਇਤਨਾ ਕੀਮਤੀ ਦੁਸ਼ਾਲਾ ਮੈਂ ਤੈਨੂੰ ਦਿੱਤਾ ਤੂੰ ਅਗਦੇ ਚ ਪਾ ਦਿੱਤਾ ਇਸ ਫਕੀਰ ਦੇ ਬੜੇ ਕੀਮਤੀ ਬੋਲ ਨੇ ਇਹਦਾ ਇੱਕ ਆਪਣਾ ਗ੍ਰੰਥ ਹੈ ਜਿਹਨੂੰ ਕਹਿੰਦੇ ਨਗਮੇ ਸਰਮਦ ਇਹ ਕਹਿੰਦਾ ਹੈ ਪੇਸ਼ਾਨ ਦੇ ਲਿਬਾਸ ਹਰ ਕਿਰਾਂ ਐਬੇ ਦੇ ਬੇ ਐਬਾ ਰਾਲਿਬਾਸ ਉਰੀਆ ਨਹੀਂ ਦਾ ਉਰੀਆਨੀ ਨਗਨ ਤਾ ਨੂੰ ਕਹਿੰਦੇ ਬਾਦਸ਼ਾਹ ਸਲਾਮਤ ਗੰਦਗੀ ਨੂੰ ਢਕਣਾ ਪੈਂਦਾ ਹੈ ਬਿਸਟਾ ਨੂੰ ਢਕਣਾ ਪੈਂਦਾ ਹੈ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਫੁੱਲਾਂ ਦੇ ਉੱਤੇ ਚਦਰ ਪਾਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਜਿਸ ਨੂੰ ਢਕਣਾ ਪਵੇ ਉਹ ਠੀਕ ਨਹੀਂ ਗੰਦਾ ਹੁੰਦਾ ਗੰਦਗੀ ਨੂੰ ਢਕਣਾ ਪੈਂਦਾ ਫੁੱਲਾਂ ਨੂੰ ਢੱਕਣ ਦੀ ਕੀ ਲੋੜ ਹੈ ਪੇਸ਼ਾਂ ਦੇ ਲਿਵਾਸ ਹਰ ਕਿਰਾਂ ਐਵੇਂ ਦੀ ਐ ਬਾਦਸ਼ਾਹ ਸਲਾਮਤ ਤੈਨੂੰ ਮੇਰੇ ਵਿੱਚ ਕੋਈ ਐਬ ਦਿਖਾਈ ਦਿੰਦਾ ਕੋਈ ਲੋਭ ਕੋਈ ਵਾਸ਼ਨਾ ਕੋਈ ਤ੍ਰਿਸ਼ਨਾ ਕੋਈ ਬਦਲੇ ਦੀ ਭਾਵਨਾ ਕੋਈ ਦੋਸ਼ਮਨੀ ਕੋਈ ਹੰਕਾਰ ਤੈਨੂੰ ਮੇਰੇ ਵਿੱਚ ਕੁਝ ਦਿਖਾਈ ਦਿੰਦਾ ਜੋ ਮੈਂ ਢਕਾਂ ਤੈਨੂੰ ਢਕਣ ਦੀ ਲੋੜ ਐ ਤੂੰ ਪਿੰਨ ਭਰਾ ਕਤਲ ਕੀਤਾ ਲੈ ਤੂੰ ਆਪਣੀ ਭੈਣ ਜਹਾਂ ਆ ਰਹਾ ਉਹਨੂੰ ਗੁੱਤੋਂ ਦਰੋਗੇ ਜੇਲ੍ਹ ਦੇ ਵਿੱਚ ਬੰਦ ਕੀਤਾ ਤੂੰ ਆਪਣੇ ਬੁੱਢੇ ਪਿਓ ਨੂੰ ਜੇਲ੍ਹ ਦੇ ਚੜਪਾੜ-ਚੜਪਾ ਕੇ ਮਾਰੇ। ਸਰਮਦ ਕਹਿੰਦਾ ਜਹਾਂ ਪਨਾ ਤੂੰ ਕੱਪੜਿਆਂ ਵਿੱਚ ਵੀ ਨੰਗਾ ਹੈ ਮੈਂ ਨੰਗਾ ਵੀ ਢਕੇ ਹੋਇਆ। ਕੱਪੜਿਆਂ 'ਚ ਵੀ ਮਨੁੱਖ ਨੰਗਾ ਹੈ। ਨੰਗਾ ਦੌਜਕ ਚਾਲਿਆ ਤਾਂ ਦਿੱਸੇ ਖਰਾ ਡਰਾਉਣਾ। ਫੰ ਨੰਗੇ ਵੀ ਢਕੇ ਹੋਏ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਨ ਸੇ ਨੰਗੇ। ਨੈ ਨੰਗ ਬਾਵੇਂ ਨੰਗੇ ਨੇ ਰਕੇ ਹੋਏ ਨੇ ਬੁਖੇ ਲਖ ਨਾ ਬੁਖਿਆ ਬਾਵੇਂ ਬਾਰੋਂ ਥਾਨੋਂ ਬੁਖੇ ਦਿਖਾਈ ਦੇਣ ਫਿਰ ਵੀ ਰਜੇ ਹੋਏ ਨੇ ਸੇ ਨੰਗੇ ਨੇ ਨੰਗ ਬੁਖੇ ਲਖ ਨਾ ਬੁਖਿਆ ਧੁਖੇ ਕੋੜ ਨਾ ਧੁਖ ਨਾਨਕ ਪਰੀ ਪਖੰਦੋ ਸੁਬਦਿਸ਼ਟ ਬਾਵੇਂ ਤੁਹਾਨੂੰ ਕਰੋਨਾ ਤਰ੍ਹਾਂ ਦੇ ਦੁੱਖ ਇਨ੍ਹਾਂ ਕੋਲ ਦਿਖਾਈ ਦੇਣ ਫਿਰ ਵੀ ਦੁਖੀ ਨਹੀਂ ਨਹੀਂ